ਉੱਚੇ ਮੰਦਰ ਮੰਦਰ ਮੰਦਰ, ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਬਰ ਪੰਖ ਬਸੇਰਾ।
ਮੇਰੀ ਜਾਤ ਕਮੀਨੀ, ਪਾਤ ਕਮੀਨੀ।
ਮੇਰੀ ਜਾਤ ਕਮੀਨੀ, ਪਾਤ ਕਮੀਨੀ, ਓਛਾ ਜਨਮ ਹਮਾਰਾ। ਤੁਮ ਸਰਨਾਗਤ ਰਾਜਾ ਰਾਮਚੰਦ, ਕਹਿ ਰਵਿਦਾਸ ਚਮਾਰਾ।
ਕਹਿ ਰਵਿਦਾਸ ਚਮਾਰਾ, ਕਹਿ ਰਵਿਦਾਸ ਚਮਾਰਾ।
ਕਹਿ ਰਵਿਦਾਸ ਚਮਾਰਾ, ਕਹਿ ਰਵਿਦਾਸ ਚਮਾਰਾ।
ਪ੍ਰਾਨੀ ਕਿਆ ਮੇਰਾ ਕਿਆ ਤੇਰਾ।
ਪ੍ਰਾਨੀ ਕਿਆ ਮੇਰਾ ਕਿਆ ਤੇਰਾ।
ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ।
ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ।
ਕਿਆ ਮੇਰਾ ਕਿਆ ਤੇਰਾ ਪ੍ਰਾਨੀ,
ਕਿਆ ਮੇਰਾ ਕਿਆ ਤੇਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ, ਤੇਰਾ।
ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤੀਨ ਹਾਥ ਤੇਰੀ ਸੀਵਾ। ਕਹਿੰਦੇ ਜਿੱਡਾ ਵੱਡਾ ਮਾਲੀ ਕਾਰੋਬਾਰ ਹੋਵੇ, ਸਰੀਰ ਹੋਵੇ, ਪਰ ਜਿਹੜਾ ਅੰਤਮ ਸਮਾਂ ਆਉਂਦਾ, ਉਹ 3.5 ਹੱਥ ਦਾ ਜ਼ਿਕਰ ਕੀਤਾ। ਪੁਰਾਣੇ ਸਮੇਂ ਦੇ ਵਿੱਚ ਗਿਣਤੀ ਮਿਣਤੀ ਕਰਮਾਂ ਦੇ ਨਾਲ, ਹੱਥਾਂ ਦੇ ਨਾਲ ਸਾਡੇ ਵੱਡ ਵਡੇਰੇ ਕਰਦੇ ਰਹੇ ਨੇ। ਤੇ ਭਗਤ ਜੀ ਨੇ ਬੜਾ ਸੋਹਣਾ ਇਹ ਦੱਸਿਆ ਵੀ ਜਿਹੜਾ ਮਨੁੱਖ ਦਾ ਜੀਵਨ ਆ, ਇਹ ਬੜਾ ਛੋਟਾ ਜਿਹਾ ਤੇ ਬੜਾ ਕਮਜ਼ੋਰ ਜਿਹਾ ਜੀਵਨ ਆ। ਜੇ ਕਿਤੇ ਪ੍ਰਮਾਤਮਾ ਨੂੰ ਹਰ ਸਮੇਂ ਚੇਤੇ ਰੱਖੇ ਤਾਂ ਜੀਵਨ ਸੌਖਾ ਬਤੀਤ ਹੋ ਜਾਂਦਾ। ਹੁਣ ਆਪਾਂ ਸ਼ਬਦ ਗਾਇਨ ਕਰਾਂਗੇ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਝ ਪਈ। ਜਿਵੇਂ ਬੀਬਾ ਜਸਪ੍ਰੀਤ ਕੌਰ ਵਿਆਹ ਤੋਂ ਮਗਰੋਂ ਸਿਰਫ 24 ਦਿਨ, 24 ਦਿਨ ਇਸੇ ਗੁਰੂ ਘਰ ਵਿਖੇ ਅਨੰਦ ਕਾਰਜ ਦੀ ਰਸਮ ਹੋਈ, ਜਿੱਥੇ ਆਪਾਂ ਬੈਠੇ ਆਂ। ਤੇ ਇਹ ਬੜੀ ਮੰਦਭਾਗੀ ਘਟਨਾ ਵਾਪਰੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿੰਨਾ ਸਤਿਕਾਰ ਦਿੱਤਾ। ਭੰਡ ਜੰਮੀਏ, ਭੰਡ ਨਿੰਮੀਏ, ਭੰਡ ਹੋਵੇ ਪ੍ਰਧਾਨ, ਸਿਉ ਕੋ ਮੰਦਾ ਆਖੀਐ ਜਿਤ ਜੰਮੈ ਰਜਾਨ।
ਜੰਮੇ ਰਜਾਨ।
ਜਿਹੜੀ ਮਾਂ ਦੀ ਕੁੱਖ ਤੋਂ ਸਮਾਜ ਤੇ ਬੋਝ ਹੁੰਦੇ ਨੇ, ਆਹ ਸ਼ਬਦ ਗਾਇਨ ਕਰਕੇ ਆਪਾਂ ਫਿਰ ਇਹੋ ਜਿਹੇ ਭੈੜੇ ਲੋਕਾਂ ਬਾਰੇ ਵੀ ਜ਼ਿਕਰ ਕਰਾਂਗੇ ਵੀ ਸਮਾਜ ਦੇ ਉੱਤੇ ਕਿਵੇਂ ਬੋਝ ਹੁੰਦੇ ਨੇ। ਪਰਿਵਾਰ ਦੇ ਮਨ ਦੇ ਵਿੱਚ ਇਹ ਸਮਾਂ ਚਿੱਤ ਚੇਤੇ ਵੀ ਨਹੀਂ ਸੀ, ਕਿਉਂਕਿ ਆਮ ਆਪਾਂ ਦੁਨਿਆਵੀ ਤੌਰ ਤੇ।